ਮੇਰਾ ਨਾਮ ਗੁਨੀਤਾ ਹੈ ਐਂਡ ਮੈਂ ਯੋਗਾ ਇੱਕ ਮਹੀਨੇ ਤੋਂ ਕਰ ਰਹੀ ਹਾਂ। ਇੱਥੇ ਡੇਲੀ ਯੋਗਾ ਕਰਨ ਨਾਲ ਮੇਰੇ throughout the day energetic feel ਹੁੰਦਾ ਐਂਡ ਮੇਰਾ ਮਾਈਂਡ ਰਿਲੈਕਸ ਰਹਿੰਦਾ ਹੈ। ਮੈਂ ਇੱਕ ਸੀਏ ਸਟੂਡੈਂਟ ਹਾਂ, ਉਹਦੇ ਲਈ ਮੈਨੂੰ ਫੋਕਸ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਨਸੈਂਟਰੇਸ਼ਨ ਚਾਹੀਦੀ ਹੁੰਦੀ ਹੈ ਐਂਡ ਯੋਗਾ ਕਰਨ ਨਾਲ ਐਂਡ ਮੈਡੀਟੇਸ਼ਨ ਕਰਨ ਨਾਲ ਫੋਕਸ ਵਿੱਚ ਕਾਫੀ ਇੰਪਰੂਵਮੈਂਟ ਆਈ ਹੈ ਐਂਡ ਕਨਸੈਂਟਰੇਸ਼ਨ ਇੰਪਰੂਵ ਹੋਈ ਹੈ ਐਂਡ ਮੈਂ ਪੋਜ਼ੀਟਿਵਿਟੀ ਦੇਖਦੀ ਹਾਂ ਆਪਣੇ ਅਰਾਊਂਡ।
ਮੈਨੂੰ ਯੋਗਾ ਕਰਦੇ ਹੋਏ ਤਾਂ 1 ਮੰਥ ਹੋ ਗਿਆ। ਡੇਲੀ ਮੈਡਮ ਦੇ ਨਾਲ ਅਸੀਂ ਯੋਗਾ ਕਲਾਸ ਕਰ ਰਹੇ ਹਾਂ 5 ਤੋਂ 6 ਵਜੇ ਦੇ ਵਿੱਚ। ਮੈਨੂੰ ਬੇਸਿਕਲੀ ਸਰਵਾਈਕਲ ਦੀ ਬੜੀ ਪ੍ਰੋਬਲਮ ਸੀਗੀ, ਮੇਰੀ ਬਾਜੂ ਮਤਲਬ ਉੱਪਰ ਨਹੀਂ ਉੱਠਦੀ ਸੀਗੀ। ਹੁਣ ਪ੍ਰੋਪਰਲੀ ਪੂਰੀ ਉੱਠਣ ਲੱਗ ਗਈ, ਜਿਹਦੇ ਨਾਲ ਮੈਨੂੰ ਮਤਲਬ ਬਾਜੂ ਦੀ ਜਿਹੜੀ ਪ੍ਰੋਬਲਮ ਸੀਗੀ ਉਹ ਸਾਰੀ ਸਹੀ ਹੋ ਗਈ ਹੈ।
ਮੇਰਾ ਨਾਮ ਮੀਨਾ ਜਿੰਦਲ ਹੈ। ਮੈਂ ਇੱਕ ਮਹੀਨੇ ਤੋਂ ਨਿੰਦਿਆ ਸ਼ਰਮਾ ਮੈਡਮ ਕੋਲੋਂ ਯੋਗਾ ਸਿੱਖ ਰਹੀ ਹਾਂ ਔਰ ਬਿਲਕੁਲ ਇਹ ਫ੍ਰੀ ਯੋਗਾ ਸਿਖਾਉਂਦੇ ਆ ਔਰ 5 ਤੋਂ 6 ਵਜੇ ਇਹਨਾਂ ਦਾ ਟਾਈਮ ਹੈ, ਜਿਸ ਨਾਲ ਮੇਰੀ ਕਈ ਪ੍ਰੋਬਲਮਸ ਸੋਲਵ ਹੋਈਆਂ। ਜਿਵੇਂ ਮੈਂ ਪਹਿਲਾਂ ਇਸ ਤਰ੍ਹਾਂ ਬੈਠ ਨਹੀਂ ਸਕਦੀ ਸੀ ਪਲਥੀ ਮਾਰ ਕੇ, ਕਿਉਂਕਿ ਮੇਰੇ 2-3 ਸਰਜਰੀਆਂ ਹੋਈਆਂ। ਜਦ ਤੋਂ ਮੈਂਨੇ ਇਹਨਾਂ ਤੋਂ ਇੱਕ ਮਹੀਨੇ ਤੋਂ ਯੋਗਾ ਸ਼ੁਰੂ ਕੀਤਾ, ਮੈਂ ਪ੍ਰੋਪਰ ਬੈਠ ਪਾਉਂਦੀ ਹਾਂ ਔਰ ਮੇਰੀ ਬੈਕ ਦੀ ਪ੍ਰੋਬਲਮ ਵੀ ਕਾਫੀ ਸੋਲਵ ਹੋ ਗਈ। ਨਹੀਂ ਤਾਂ ਮੈਂ ਬੈਕ ਪਿੱਛੇ ਕੋਈ ਸਹਾਰਾ ਲਾਏ ਬਿਨਾਂ ਬਿਲਕੁਲ ਨਹੀਂ ਬੈਠ ਸਕਦੀ ਸੀਗੀ ਔਰ ਮੇਰੀ ਘੁਟਨਿਆਂ ਦੀ ਪ੍ਰੋਬਲਮ ਵੀ ਕਾਫੀ ਸੋਲਵ ਹੋਈ ਹੈ।
ਜਿਹੜੀ ਡਿਪਰੈਸ਼ਨ ਦੀ ਪ੍ਰੋਬਲਮਸ ਕ੍ਰੀਏਟ ਹੋ ਰਹੀ ਹੈ ਅੱਜ ਕੱਲ੍ਹ ਸਮਾਜ ਦੇ ਵਿੱਚ, ਉਹ ਕਾਫੀ ਹੱਦ ਤੱਕ ਘੱਟ ਗਈ ਹੈ। ਅਸੀਂ ਇਸ ਕਰਕੇ ਸਰਕਾਰ ਦਾ ਕਾਫੀ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਇਹ ਯੋਗਾ ਕਲਾਸ ਸਟਾਰਟ ਕੀਤੀ ਹੈ।